ਬੰਦ ਹੀ ਹੋ
ਇਹ ਸਾਰਾ ਬੰਦ ਹੋ ਜਾਏਗਾ। ਫਿਰ ਇਹ ਜਿਹੜਾ ਪਾਣੀ ਹੈ ਨਾ, ਇਹ ਅਬੋਹਰ ਫਾਜ਼ਿਲਕਾ ਦੇ ਲਈ ਪੂਰੀ ਉਹਨਾਂ ਦੀ ਪੂਰੀ ਡਿਮਾਂਡ ਪੂਰੀ ਕਰ ਦੇਗਾ।
ਜਿਹੜੀ ਨਹਿਰ ਪੰਜਾਬ ਸਰਕਾਰ ਬਣਾ ਰਹੀ ਹੈ, ਉਹ ਅਸੀਂ ਆਪਣੇ ਘਰ 'ਚ ਬਣਾ ਰਹੇ ਹਾਂ। ਕਿਸੇ ਦੇ ਘਰ ਦੇ ਵਿੱਚ ਕੋਈ ਉਸਾਰੀ ਤਾਂ ਕਰ ਨਹੀਂ ਰਹੇ। ਜੇ ਹੁਣ ਸਰਕਾਰ ਉਹ ਕੰਮ ਕਰ ਰਹੀ ਹੈ ਤੇ ਅਸੀਂ ਸਮਝਦੇ ਹਾਂ ਵੀ ਅਸੀਂ ਸਰਕਾਰ ਦੇ ਨਾਲ ਹਾਂ ਔਰ ਅਸੀਂ ਸਰਕਾਰ ਦੀ ਪਿੱਠ ਥਪਾਉਂਦੇ ਹਾਂ ਵੀ ਠੀਕ ਹੈ, ਕਰੋ। ਤੁਸੀਂ ਵੀ ਲੜ ਰਹੇ ਹੋ ਹਰਿਆਣੇ 'ਚ ਆਮ ਆਦਮੀ ਪਾਰਟੀ, ਉੱਥੇ ਜਾ ਕੇ ਖੱਪ ਨਾ ਪਾ ਦਿਓ ਵੀ ਅਸੀਂ ਪੰਜਾਬ ਦੇ ਕੋਲੋਂ ਪਾਣੀ ਲੈ ਕੇ ਦੇਵਾਂਗੇ। ਉੱਥੇ ਜਾ ਕੇ ਖੱਪ ਨਾ ਪਾ ਦਿਓ ਵੀ ਅਸੀਂ ਪੰਜਾਬ ਦੇ ਪਾਣੀ ਦੇ ਮੁੱਦਿਆਂ ਦੀ ਗੱਲ ਕਰਾਂਗੇ।
ਪੰਜਾਬ ਸਰਕਾਰ ਵੱਲੋਂ ਮਾਲਵਾ ਨਹਿਰ ਦੀ ਉਸਾਰੀ ਕੀਤੀ ਜਾ ਰਹੀ ਹੈ। ਕੁਝ ਦਿਨ ਪਹਿਲਾਂ ਪੰਜਾਬ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਹੋਰੀ ਵੀ ਇਸ ਨਹਿਰ ਦਾ ਜਾਇਜ਼ਾ ਲੈ ਕੇ ਆਏ ਨੇ, ਪਰ ਇਸ ਤੇ ਹੁਣ ਸਿਆਸਤ ਹੋਣੀ ਸ਼ੁਰੂ ਹੋ ਗਈ ਆ। ਇਸੇ ਮੁੱਦੇ ਤੇ ਗੱਲਬਾਤ ਕਰਾਂਗੇ। ਸਾਡੇ ਨਾਲ ਬਟਾਲਾ ਤੋਂ ਸੀਨੀਅਰ ਕਾਂਗਰਸ ਲੀਡਰ ਸੰਜੀਵ ਸ਼ਰਮਾ ਹੋਰੀ ਮੌਜੂਦ ਆ। ਸ਼ਰਮਾ ਸਾਹਿਬ, ਮਾਲਵਾ ਨਹਿਰ ਦਾ ਮੁੱਦਾ ਪਤਾ ਲੱਗ ਗਿਆ, ਕੀ ਹੈ ਸਾਰਾ ਮਾਮਲਾ?
ਦੇਖੋ, ਗੱਲ ਆ ਵੀ ਜਿਹੜੀ ਨਹਿਰ ਪੰਜਾਬ ਸਰਕਾਰ ਬਣਾ ਰਹੀ ਹੈ, ਉਹ ਅਸੀਂ ਆਪਣੇ ਘਰ 'ਚ ਬਣਾ ਰਹੇ ਹਾਂ। ਕਿਸੇ ਦੇ ਘਰ ਦੇ ਵਿੱਚ ਕੋਈ ਉਸਾਰੀ ਤਾਂ ਕਰ ਨਹੀਂ ਰਹੇ। ਮੈਂ ਜੋ ਸਮਝਣਾ ਵੀ SYL ਦਾ ਮੁੱਦਾ ਜਿਹੜਾ ਸੀਗਾ, ਉਹ 'ਚ ਅਗਰ ਕੋਈ ਦ੍ਰਿੜਤਾ ਨਾਲ ਕੋਈ ਖੜ੍ਹਾ ਸੀ ਤੇ ਉਹ ਪੰਜਾਬ ਦੀ ਕਾਂਗਰਸ ਸਰਕਾਰ ਖੜ੍ਹੀ ਸੀ। ਕੈਪਟਨ ਅਮਰਿੰਦਰ ਸਿੰਘ ਉਦੋਂ ਮੁੱਖ ਮੰਤਰੀ ਸਨ। ਕੈਪਟਨ ਸਾਹਿਬ ਨੇ ਆਪਣੀ ਪਾਰਟੀ ਦੇ, ਸੈਂਟਰ ਪਾਰਟੀ ਦੇ ਉਲਟ ਹੋ ਕੇ ਵੀ ਪੰਜਾਬ ਦੇ ਵਿੱਚ ਮਤਾ ਪਾ ਦਿੱਤਾ ਸੀ। ਪੰਜਾਬ ਦੇ ਪਾਣੀਆਂ ਦੇ ਹੱਕਾਂ ਦੀ ਜਿਹੜੀ ਗੱਲ ਸੀ, ਉਹਨੂੰ ਪੂਰਾ ਕਾਇਮ ਰੱਖਿਆ। ਸੋ ਅੱਜ ਵੀ ਜਿਹੜੀ ਗੱਲ ਆ, ਮੈਂ ਸਮਝਣਾ ਵੀ ਸਾਨੂੰ ਹਰਿਆਣੇ ਤੋਂ ਡਰਨ ਦੀ ਲੋੜ ਨਹੀਂ। ਅਸੀਂ ਪੰਜਾਬ ਦੇ ਹਿੱਤ ਨੂੰ ਪਹਿਲਾਂ ਮੁੱਖ ਰੱਖਾਂਗੇ। ਔਰ ਮੈਂ ਸਮਝਣਾ ਵੀ ਸਰਕਾਰ ਅਗਰ ਉਹ ਨਹਿਰ ਬਣਾ ਰਹੀ ਹੈ ਤੇ ਉੱਥੋਂ ਦੇ ਮਾਲਵੇ ਦੇ ਲੋਕਾਂ ਦੇ ਪਾਣੀ, ਉਹਨਾਂ ਦੇ ਖੇਤਾਂ ਨੂੰ ਪਾਣੀ ਜਾਣ ਵਾਸਤੇ ਮਿਲਣਾ ਚਾਹੀਦਾ। ਇਸ ਪਾਲਿਸੀ ਜਿਹੜੀ ਸੀਗੀ, SYL ਦੀ ਪਾਲਿਸੀ, ਇਹ ਕਾਂਗਰਸ ਦੀ ਸਰਕਾਰ ਵੇਲੇ ਤਿਆਰ ਉਦੋਂ ਦੀ ਹੋਈ ਸੀਗੀ। ਉਹਨੂੰ ਹੌਲੀ ਹੌਲੀ ਡਿਵੈਲਪਮੈਂਟ ਹੁੰਦਿਆਂ ਹੁੰਦਿਆਂ ਜੇ ਹੁਣ ਸਰਕਾਰ ਉਹ ਕੰਮ ਕਰ ਰਹੀ ਹੈ ਤੇ ਅਸੀਂ ਸਮਝਦੇ ਹਾਂ ਵੀ ਅਸੀਂ ਸਰਕਾਰ ਦੇ ਨਾਲ ਹਾਂ ਔਰ ਅਸੀਂ ਸਰਕਾਰ ਦੀ ਪਿੱਠ ਥਪਾਉਂਦੇ ਹਾਂ ਵੀ ਠੀਕ ਹੈ, ਕਰੋ, ਪਰ ਹਰਿਆਣੇ ਨੂੰ ਪਾਣੀ ਦਾ ਮੁੱਦਾ ਜਿਹੜਾ ਵਾ, ਉਹ ਕਿਤੇ ਝੁਕ ਕੇ ਨਾ ਕਿਤੇ ਦੇ ਦਿਓ, ਕਿਉਂਕਿ ਤੁਹਾਡੇ ਕੇਜਰੀਵਾਲ ਸਾਹਿਬ ਵੀ ਹਰਿਆਣੇ ਦੇ ਵਿੱਚ ਜਾ ਕੇ ਇਲੈਕਸ਼ਨ ਲੜ ਰਹੇ ਨੇ, ਤੁਸੀਂ ਵੀ ਲੜ ਰਹੇ ਹੋ ਹਰਿਆਣੇ 'ਚ ਆਮ ਆਦਮੀ ਪਾਰਟੀ। ਉੱਥੇ ਜਾ ਕੇ ਖੱਪ ਨਾ ਪਾ ਦਿਓ ਵੀ ਅਸੀਂ ਪੰਜਾਬ ਦੇ ਕੋਲੋਂ ਪਾਣੀ ਲੈ ਕੇ ਦੇਵਾਂਗੇ। ਉੱਥੇ ਜਾ ਕੇ ਖੱਪ ਨਾ ਪਾ ਦਿਓ ਵੀ ਅਸੀਂ ਪੰਜਾਬ ਦੇ ਪਾਣੀ ਦੇ ਮੁੱਦਿਆਂ ਦੀ ਗੱਲ ਕਰਾਂਗੇ। ਪਿੱਛੇ ਹੋਈ ਵੀ ਇਹ ਗੱਲ, ਜਾ ਕੇ ਕੇਜਰੀਵਾਲ ਸਾਹਿਬ ਨੇ ਪਿੱਛੇ ਬਿਆਨ ਪੜ੍ਹ ਕੇ ਵੇਖ ਲਓ, ਹਰਿਆਣੇ ਦੇ ਵਿੱਚ ਇਹ ਦਿੱਤਾ ਸੀਗਾ ਵੀ ਅਸੀਂ ਆਪਣੇ ਪਾਣੀ ਜਿਹੜਾ ਸੀ ਪੰਜਾਬ ਕੋਲੋਂ ਲਵਾਂਗੇ। ਪਰ ਮੈਂ ਸਮਝਣਾ ਵੀ ਅੱਜ ਸਰਕਾਰ ਦਾ ਇਮਤਿਹਾਨ ਹੈ, ਇਲੈਕਸ਼ਨ ਦਾ ਦਿਨ ਆ, ਇਹ ਹਰਿਆਣੇ 'ਚ ਆਪਣੀ ਇਲੈਕਸ਼ਨ ਲੜ ਰਹੇ ਆ ਤੇ ਆਮ ਆਦਮੀ ਪਾਰਟੀ ਦਾ ਇਮਤਿਹਾਨ ਆ ਵੀ ਉਹ ਪੰਜਾਬ ਦੇ ਨਾਲ ਖਲੋਂਦੀ ਹੈ ਕਿ ਹਰਿਆਣੇ ਦੇ ਨਾਲ ਖਲੋਂਦੀ ਹੈ।
ਜਦੋਂ ਚੋਣਾਂ ਆਉਂਦੀਆਂ ਨੇ ਹਰਿਆਣੇ ਦੇ ਵਿੱਚ, ਰਾਜਸਥਾਨ ਦੇ ਵਿੱਚ, ਉਦੋਂ ਹੀ ਕਿਉਂ ਪੰਜਾਬ ਦੇ ਪਾਣੀਆਂ ਤੇ ਗੱਲ ਹੁੰਦੀ ਆ, ਪੰਜਾਬ ਦੇ ਪਾਣੀਆਂ ਤੇ ਸਵਾਲ ਚੁੱਕੇ ਜਾਂਦੇ ਨੇ?
ਦੇਖੋ, ਇਹ ਗੱਲ ਜਿਹੜੀ ਆ ਉਹ ਆਪੋ ਆਪਣੀ ਪਾਰਟੀ ਦੀ, ਹਰ ਕਿਸੇ ਦਾ ਆਪਣਾ ਮੁੱਦਾ ਆ, ਵੋਟਾਂ ਦੇ ਹੀ ਬਟੋਰਨ ਦੀ ਗੱਲ ਕਰਦੇ ਆ। ਪਰ ਮੈਂ ਸਮਝਣਾ ਵੀ ਇਹ ਜਿਹੜਾ ਬੜਾ ਸੈਂਸਿਟਿਵ ਮੁੱਦਾ ਸੀਗਾ। ਪੰਜਾਬ ਕਿਤੇ ਅੱਗੇ ਪਾਣੀ ਹੈ ਨਹੀਂ ਸਰ। ਤੁਸੀਂ ਸਾਹਿਬ ਜੀ ਧਿਆਨ ਮਾਰ ਕੇ ਦੇਖ ਲਓ, ਸਾਡੇ ਆਪਣੇ ਪਾਣੀ ਕਿੰਨਾ ਧਰਤੀ ਤੇ ਨੀਵਾਂ ਚਲਾ ਗਿਆ, ਕਿੰਨਾ ਉੱਥੇ ਕਹਿੰਦਾ ਸੇਮ ਆ ਗਈ ਔਰ ਕਈ ਜਗ੍ਹਾ ਤੇ ਕੈਂਸਰ ਵੀ ਥੱਲੋਂ ਪਾਣੀ ਦਾ ਨਿਕਲਣਾ, ਕੈਂਸਰ ਹੋਣ ਲੱਗ ਪਿਆ। ਸਾਡੇ ਤੇ ਪੰਜਾਬ 'ਚ ਅੱਗੇ ਪਾਣੀ ਹੈ ਨਹੀਂ, ਜੋ ਕਿ ਪੰਜਾਬ ਨੂੰ ਇੱਕ ਐਸਾ ਸੂਬਾ ਸੀਗਾ ਜਿੱਥੇ ਕਿਸੇ ਚੀਜ਼ ਦੀ ਕੋਈ ਕਮੀ ਨਹੀਂ ਸੀ। ਅੱਜ ਪੰਜਾਬ 'ਚ ਪਾਣੀ ਦੀ ਕਮੀ ਮਹਿਸੂਸ ਹੋਣ ਲੱਗ ਪਈ ਹੈ।
ਜੀ, ਪੰਜਾਬ ਦੀ ਸਰਕਾਰ ਮਾਲਵਾ ਨਹਿਰ ਬਣਾ ਰਹੀ ਆ, ਉਹਦੇ 'ਚ ਹਰਿਆਣੇ ਦੀ ਹੱਦ ਨੂੰ ਹੱਥ ਤੇ ਨਹੀਂ ਲੱਗਾ, ਨਾ ਉਹ ਹਰਿਆਣੇ 'ਚ ਬਣਾ ਰਿਹਾ, ਨਾ ਉਹ ਰਾਜਸਥਾਨ 'ਚ ਬਣਾ ਰਿਹਾ। ਫਿਰ ਹਰਿਆਣੇ ਦੀ ਸਰਕਾਰ ਕਿਉਂ ਇਸ ਮੁੱਦੇ ਨੂੰ ਉਛਾਲ ਰਹੀ ਆ, ਉਹ ਵੀ ਚੋਣਾਂ ਦੇ ਦੌਰਾਨ?
ਇਹ ਸਾਰਾ ਸਰਕਾਰੀ ਹੈ, ਆਪਣੀ ਸਰਕਾਰ ਬਚਾਉਣ ਦੇ ਵੀ ਸਾਡੀ ਆਉਣ ਵਾਲੀ ਸਰਕਾਰ 'ਚ ਅਸੀਂ ਫਿਰ ਦੁਬਾਰਾ ਬਣਾ ਸਕੀਏ ਇਸ ਮੁੱਦੇ ਨੂੰ ਚੁੱਕ ਕੇ। ਪਰ ਮੈਂ ਸਮਝਦਾ ਵੀ ਤੁਸੀਂ 10 ਸਾਲ ਸਰਕਾਰ 'ਚ ਰਹੇ ਹੋ, ਹਰਿਆਣੇ ਵਾਲੇ ਹੋ, ਔਰ ਆਮ ਆਦਮੀ ਪਾਰਟੀ ਦੀ ਸਰਕਾਰ ਜਿਹੜੀ ਆ ਉਹ ਆਲਰੇਡੀ ਕਹਿੰਦਾ ਇਹ ਦਿੱਲੀ ਵਿੱਚ ਵੀ ਆ, ਪੰਜਾਬ ਵਿੱਚ ਵੀ ਆ, ਆਮ ਆਦਮੀ ਪਾਰਟੀ ਵੀ ਆ ਕੇ ਉੱਥੇ ਬਿਆਨ ਦਿੰਦੀ ਆ। ਇਹ ਤੇ ਪੰਜਾਬ ਦੇ ਲੋਕਾਂ ਨੂੰ ਵੇਖਣਾ ਪਊਗਾ। ਪੰਜਾਬ 'ਚ ਜਿਹੜੀ ਮਰਜ਼ੀ ਪਾਰਟੀ ਦੀ ਸਰਕਾਰ ਹੋਵੇ, ਪੰਜਾਬ ਦੇ ਕਹਿੰਦਾ ਜਿਹੜੇ ਸਾਡੇ ਰਾਜਨੀਤਿਕ ਲੋਕ ਨੇ, ਸਾਡੇ ਪੰਜਾਬ ਦੇ ਜਿਹੜੇ ਕਹਿੰਦਾ ਪੰਜਾਬ ਨੂੰ ਉੱਚਾ ਚੁੱਕਣ ਵਾਲੇ ਲੋਕ, ਜਿਹੜੇ ਸੋਚ ਰੱਖਣ ਵਾਲੇ ਲੋਕ ਨੇ, ਉਹਨਾਂ ਨੂੰ ਵੇਖਣਾ ਪਊਗਾ ਵੀ ਅਸੀਂ ਇਹਨਾਂ ਦੀ ਗੱਲਾਂ ਵਿੱਚ ਆਉਂਦੇ ਹਾਂ ਤੇ ਅਸੀਂ ਕੀ ਕਰਦੇ ਹਾਂ।
ਕਿ ਇਹ ਵੀ ਪਤਾ ਲੱਗ ਰਿਹਾ ਕਿ ਸ਼ਾਇਦ ਕੇਂਦਰ ਦੀ ਸਰਕਾਰ ਵੀ ਜੋ ਹੈ ਇਸ ਨਹਿਰ ਬਾਰੇ ਜਵਾਬ ਲੈਣ ਦੀ ਤਿਆਰੀ ਕਰ ਰਹੀ ਹੈ ਜਾਂ ਉਹਨੇ ਜਵਾਬ ਮੰਗ ਲਿਆ।
ਮੈਂ ਕਿ ਜਿਹੜਾ ਮਰਜ਼ੀ, ਚਾਹੇ ਕੇਂਦਰ ਦੀ ਸਰਕਾਰ ਜਵਾਬ ਮੰਗਦੀ ਫਿਰੇ, ਚਾਹੇ ਦਿੱਲੀ ਦੀ ਸਰਕਾਰ ਮੰਗਦੀ ਫਿਰੇ, ਚਾਹੇ ਮਾਨਯੋਗ ਕੋਰਟ ਮੰਗਦੀ ਫਿਰੇ, ਸਾਨੂੰ ਪੰਜਾਬ ਦੇ ਹਿੱਤਾਂ ਵਾਸਤੇ ਪੰਜਾਬ ਦੇ ਨਾਲ ਖਲੋਣ ਦੀ ਲੋੜ ਆ ਔਰ ਅਸੀਂ ਸਾਰੇ ਜਾਣੇ ਪੰਜਾਬ ਦੇ ਨਾਲ ਹਾਂ, ਪੰਜਾਬ ਦੇ ਨਾਲ ਖਲੋਣ ਦੀ ਲੋੜ ਆ ਸਾਨੂੰ।
ਸੰਜੀਵ ਸ਼ਰਮਾ ਨੇ ਕਹਿੰਦੇ ਕਿ ਰਾਜਨੀਤੀ ਤੋਂ ਉੱਪਰ ਉੱਠ ਕੇ ਪਾਣੀਆਂ ਨੂੰ ਬਚਾਉਣ ਦੀ ਲੋੜ ਆ। ਪੰਜਾਬ ਸਰਕਾਰ ਜੇ ਨਹਿਰ ਬਣਾ ਰਹੀ ਆ ਤੇ ਮਾਲਵੇ ਦੇ ਲੋਕਾਂ ਦੇ ਹਿੱਤ ਲਈ ਬਣਾ ਰਹੀ ਹੈ, ਕਿਉਂਕਿ ਮਾਲਵੇ 'ਚ ਪਹਿਲਾਂ ਹੀ ਕੈਂਸਰ ਵਰਗੀਆਂ ਬਿਮਾਰੀਆਂ ਫੈਲ ਰਹੀਆਂ ਤੇ ਹਰਿਆਣੇ ਨੂੰ ਜਾਂ ਕੇਂਦਰ ਨੂੰ ਕਹਿੰਦੇ ਕੋਈ ਅਖਤਿਆਰ ਨਹੀਂ ਆ ਕਿ ਪੰਜਾਬ ਦੇ ਵਿੱਚ ਬਣ ਰਹੀ ਮਾਲਵਾ ਨਹਿਰ ਬਾਰੇ ਕੋਈ ਸਵਾਲ ਪੁੱਛੇ। ਇਹ ਕਹਿੰਦੇ ਸਿਰਫ ਇਲੈਕਸ਼ਨ ਸਟੰਟ ਆ। ਕੈਮਰਾਮੈਨ ਬੰਟੀ ਦੇ ਨਾਲ on air ਲਈ ਨਿਤਿਨ ਲੂਥਰਾ, ਬਟਾਲਾ।